ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਸਮੇਤ ਪੰਜ ਤਖਤਾਂ ਦੇ ਜਥੇਦਾਰ ਦੇ ਵੱਲੋਂ ਤਨਖਾਹ ਦੇ ਅਨੁਸਾਰ ਜਿਹੜੀ ਹੈ ਤਨਖਾਹ ਲਗਾਈ ਅਨੁਸਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਹਰਮੰਦਰ ਸਾਹਿਬ ਜੀ ਦੇ ਲੰਗਰ ਘਰ ਦੇ ਵਿਖੇ ਭਾਂਡੇ ਮਾਂਜਣ ਦੀ ਸੇਵਾ ਕੀਤੀ ਗਈ। ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲੇ। ਦੱਸਦੇ ਕਿ ਅੱਜ ਦਰਬਾਰ ਸਾਹਿਬ ਦੇ ਵਿਖੇ ਉਹ ਸੇਵਾ ਨਿਭਾ ਰਹੇ ਨੇ। ਨੀਲਾ ਬਾਣਾ ਪਹਿਨ ਕੇ ਗੁਰਦੁਆਰਾ ਸਾਹਿਬ ਪਹੁੰਚੇ, ਗਲੇ ਦੇ ਵਿੱਚ ਤਖਤੀਆਂ ਪਾ ਕੇ ਇੱਕ ਸੇਵਾ ਕਰ ਰਹੇ ਨੇ ਤੇ ਸੇਵਾਦਾਰ ਦੇ ਵਜੋਂ ਆਪਣੀ ਸੇਵਾ ਨਿਭਾ ਰਹੇ। ਹੱਥ ਦੇ ਵਿੱਚ ਬਰਛਾ ਫੜ ਕੇ ਉਹਨਾਂ ਨੇ ਪਹਿਰੇਦਾਰੀ ਕੀਤੀ, ਵੀਲਚੇਅਰ ਤੇ ਉਹਨਾਂ ਨੇ ਸੇਵਾ ਨਿਭਾਈ ਅਤੇ ਸੁਖਦੇਵ ਢੀਂਡਸਾ ਜੁੜੇ ਨੇ, ਉਹ ਵੀ ਸੇਵਾਦਾਰ ਬਣੇ। ਤੇ ਸ਼੍ਰੀ ਦਰਬਾਰ ਸਾਹਿਬ ਦੇ ਵਿਖੇ ਤਮਾਮ ਆਗੂਆਂ ਦੇ ਵੱਲੋਂ ਆਪਣੀ ਆਪਣੀ ਸੇਵਾ ਜਿਹੜੀ ਹੈ ਨਿਭਾਈ ਗਈ ਹੈ। ਆਪਣੀ ਸਜ਼ਾ ਦੇ ਅਨੁਸਾਰ ਸਾਰਿਆਂ ਨੇ ਆਪਣੀ ਸੇਵਾ ਨਿਭਾਈ ਹੈ। ਵੀਲਚੇਅਰ ਤੇ ਹੀ ਜਿਹੜੇ sukhbir badal ਨੇ ਉਹਨਾਂ ਦੇ ਵੱਲੋਂ ਆਪਣੀ ਸੇਵਾ ਨਿਭਾਈ ਗਈ। ਸੁਖਦੇਵ ਢੀਂਡਸਾ ਸੇਵਾਦਾਰ ਬਣੇ, ਗਲੇ ਦੇ ਵਿੱਚ ਤਖਤੀਆਂ ਪਾ ਕੇ ਉਹਨਾਂ ਦੇ ਵੱਲੋਂ ਸੇਵਾ ਨਿਭਾਈਆਂ ਗਈਆਂ। ਬਿਕਰਮ ਮਜੀਠੀਆ ਨੇ ਭਾਂਡੇ ਸਾਫ਼ ਕੀਤੇ, ਲੰਗਰ ਹਾਲ ਦੇ ਵਿੱਚ ਜਾ ਕੇ ਭਾਂਡੇ ਦੀ ਸਫਾਈ ਕੀਤੀ। ਉਸ ਤੋਂ ਬਾਅਦ ਬਾਥਰੂਮ ਦੀ ਵੀ ਉਹਨਾਂ ਦੇ ਵੱਲੋਂ ਜਿਹੜੀ ਹੈ ਸਫਾਈ ਕੀਤੀ ਗਈ ਤੇ ਤਮਾਮ ਆਗੂਆਂ ਦੇ ਵੱਲੋਂ ਹੱਥ ਦੇ ਵਿੱਚ ਪਰਚਾ ਫੜ ਕੇ ਪਹਿਰੇਦਾਰੀ ਵੀ ਕੀਤੀ ਗਈ। ਜਿਨ੍ਹਾਂ ਨੂੰ ਜੋ ਸਜ਼ਾ ਅਕਾਲ ਤਖਤ ਸਾਹਿਬ ਦੇ ਉੱਤੇ ਦਿੱਤੀ ਗਈ ਸੀ, ਉਸੇ ਅਨੁਸਾਰ ਸਾਰਿਆਂ ਨੇ ਆਪਣੀ ਆਪਣੀ ਸੇਵਾ ਜਿਹੜੀ ਹੈ ਨਿਭਾਈ ਹੈ। ਦੱਸਦੇ ਕਿ ਸੁਖਦੇਵ ਢੀਂਡਸਾ ਜਿਹੜੇ ਨੇ ਉਹਨਾਂ ਨੇ ਸੇਵਾਦਾਰ ਦੇ ਵਜੋਂ ਜਿਹੜੀ ਹੈ ਆਪਣੀ ਸੇਵਾ ਨਿਭਾਈ ਹੈ। ਗਲੇ ਦੇ ਵਿੱਚ ਤਖਤੀਆਂ ਪਾ ਕੇ ਸਾਰਿਆਂ ਦੇ ਵੱਲੋਂ ਆਪਣੀ ਸੇਵਾ ਨਿਭਾਈ ਗਈ ਹੈ।